ਆਜਾ। ਉਹ ਦੇਖੋ ਕਮਲਾ ਕਿੱਥੇ ਫਿਰਦਾ, ਉਹ ਦੇ ਆਉਂਦਾ, ਉਹ ਦੇ। ਇੰਨਾ ਗੰਦਾ ਇਹ। ਆਹ ਦੇ, ਆਹ ਦੇ, ਆਹ ਦੇ ਫਿਰਦਾ, ਆਹ ਦੇ, ਆਹ ਦੇ। ਇਹਨੂੰ ਕਹਿੰਦੇ ਆ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਮਿੱਤਰੋ, ਹੈਂ। ਜੀਭ ਨਿਕਲ ਜਾਣੀ ਆ ਹੁਣ ਇਹਦੀ ਇੱਥੇ ਹੁੰਦੇ। ਆ ਜਾ, ਆ ਜਾ। ਜੀਭ ਨਿਕਲ, ਆ ਜਾ। ਚੱਲ ਆ ਚੱਲੀਏ, ਮੈਂ ਚੱਲਿਆ। ਟੈਡੀ ਦੇਖ ਕਿਵੇਂ ਜਾਂਦਾ, ਗੰਦਾ ਹੈ। ਆ ਪਤਾ ਇਹਨੂੰ ਕਿੱਥੇ ਜਾਣਾ, ਕਿੱਥੇ ਜਾਣਾ? ਵੜ ਗਿਆ। ਹੌਲੀ, ਹੌਲੀ, ਹੌਲੀ। ਆ ਜਾ, ਇੱਥੇ ਹੀ ਜਾਣਾ। ਕਰੇਲਾ ਤੋੜੀਏ ਤੇ ਕਰੇਲੇ ਦੀਆਂ ਬੇਲਾਂ ਭਰੀਆਂ ਪਈਆਂ। ਇੰਨਾ ਥਾਂ ਖਾਲੀ ਸੀ, ਆਪਾਂ ਕੰਮ ਲੈ ਲਿਆ ਪਰ ਗੁੱਡਣ ਵਾਲਾ। ਲਓ ਜੀ, ਲੇਜਰ ਲਾਉਣ ਲੱਗੇ ਸੀ, ਰਹਿੰਦਾ ਸੀ ਥੋੜ੍ਹਾ ਜਿਹਾ। ਤੇ ਪਹਿਲਾਂ ਇਹ ਖਰਾਬ ਹੋ ਗਿਆ ਸੀ ਕੱਲ੍ਹ, ਸਾਰੀ ਦਿਹਾੜੀ ਲੰਘ ਗਈ। ਫਿਰ ਹੁਣ ਲਾਉਣ ਲੱਗੇ ਆ ਦੁਬਾਰਾ। ਉਹ ਆਪਣਾ ਲੱਗਿਆ ਹੋਇਆ ਸਿਸਟਮ, ਕੋਲੇ ਉਹਦੇ ਹੈਗੇ ਟਟੀਰੀ ਦੇ ਅੰਡੇ। ਕਰੋ ਚੈੱਕ। ਹੈ ਵੈਸੇ ਲੇਟ ਹੀ ਆ। ਇੱਧਰ ਲੱਗਿਆ ਹੋਇਆ ਸੀਗਾ, ਆਹ ਵਾਹੀ ਪਈ ਹੈ ਜਿਹੜੀ। ਤੇ ਮੱਕੀ ਨੂੰ ਪਾਣੀ ਆਪਣੀ ਨੂੰ ਹੁਣ ਲੱਗੂਗਾ ਇੱਕ ਲਾਸਟ, ਇਹਦੇ ਬਾਅਦ ਚ ਪਾਣੀ ਬੰਦ। ਚੱਲਦੇ ਆਂ ਚਾਹ ਪੀਣ, ਬੰਦਾ ਲੈ ਕੇ ਆਇਆ ਚਾਹ। ਚਾਹ ਬਿਨਾਂ ਸਾਡਾ ਕਿੱਥੇ ਸਰਦਾ।